ਗੁਰੂ ਗੋਬਿੰਦ ਸਿੰਘ ਕਹਿੰਦੇ ਮੈਨੂੰ ਇੱਕ ਡਰ ਹੈ, ਕੱਲ ਨੂੰ ਕੋਈ ਮੇਰਾ ਸਿੱਖ ਮੇਰੀ ਕਥਾ ਲਿਖਣ ਬੈਠ ਜਾਏ, ਲਿਖਦਿਆਂ ਲਿਖਦਿਆਂ ਕਿਤੇ ਨਾ ਲਿਖਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਰਮੇਸ਼ਰ, ਹਾਲਾਂਕਿ ਹੈ ਪਰਮੇਸ਼ਰ, ਕੋਈ ਫਰਕ ਨਹੀਂ ਹੈ। ਗੁਰਬਾਣੀ ਦੇ ਕਹੇ ਸੱਚੇ ਪਾਤਸ਼ਾਹ ਦੇ ਕਹਿੰਦੇ ਅਕਾਲ ਪੁਰਖ ਵਿੱਚ ਉਹਦੇ ਪਿਆਰਿਆਂ 'ਚ ਤੇ ਗੁਰੂ ਵਿੱਚ ਕੋਈ ਅੰਤਰ ਥੋੜਾ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ, ਗੁਰ ਪਰਮੇਸ਼ਰ ਇੱਕੋ ਜਾਣ। ਕਦੇ ਸਿੱਖ ਨੇ ਸ਼ੰਕਾ ਨਹੀਂ ਕਰਨਾ। ਪਰ ਸਤਿਗੁਰੂ ਨੇ ਕਿਉਂ ਕਿਹਾ ਕਿ ਕੱਲ ਨੂੰ ਤੁਸੀਂ ਜਾਪ ਕਰੋਗੇ, ਕਮਾਈ ਕਰੋਗੇ, ਬੰਦਗੀ ਕਰੋਗੇ, ਐਵੇਂ ਥੋੜੀ ਬਹੁਤੀ ਗੱਲ ਬਣ ਜਾਏ ਤਾਂ ਆਪ ਰੱਬ ਬਣ ਕੇ ਨਾ ਬੈਠ ਜਾਣਾ, ਉਸ ਪ੍ਰਭੂ ਪ੍ਰਮਾਤਮਾ ਦੇ ਨਾਲ ਜੋੜਨ ਦਾ ਯਤਨ ਕਰਨਾ। ਜਦ ਆਪ ਰੱਬ ਬਣ ਕੇ ਬੈਠ ਜਾਓਗੇ ਤਾਂ ਪ੍ਰਭੂ ਦੀ ਗੱਲ ਬੰਦ ਹੋ ਜਾਏਗੀ। ਬਸ ਅਵਤਾਰਾਂ ਕੋਲ ਇਹੀ ਗੱਲ ਹੋਈ। ਤਾਂ ਇਹ ਕਹਤਾ ਅਸੀਂ ਰੱਬ ਹੈ, ਸਾਡੀ ਪੂਜਾ ਕਰੋ, ਗੱਲ ਖਤਮ। ਸਤਿਗੁਰੂ ਨੇ ਦਸ ਵਿਅਕਤੀਗਤ ਜਾਮੇ ਧਾਰਨ ਕੀਤੇ, ਹਾਲਾਂਕਿ ਪਰਮੇਸ਼ਰ ਦਾ ਸਰਗੁਣ ਸਰੂਪ ਨੇ। ਗੁਰੂ ਅਰਜਨ ਦੇਵ ਮਹਾਰਾਜ ਆਪ ਲਿਖਦੇ ਐ, ਬਲਿਓ ਚਿਰਾਗ।